ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਅੱਜ ਯਾਨੀ ਕਿ 3 ਅਕਤੂਬਰ 2024 ਰਾਤ ਦੇ ਵੇਲੇ ਕੀ ਹਾਲਾਤ ਨੇ ਪੰਜਾਬ ਦੇ ਵਿੱਚ। ਹੁਣ ਵਾਢੀ ਦਾ ਸਮਾਂ ਚੱਲ ਰਿਹਾ, ਬਾਸਮਤੀ ਨੂੰ ਵੀ ਬਹੁਤ ਕਿਸਾਨ ਇਸ ਟਾਈਮ ਵੱਢ ਰਹੇ ਨੇ, ਕਿਉਂਕਿ ਪਛੇਤੀ ਬਾਸਮਤੀ ਜਿਹੜੀ ਲੱਗ ਰਹੀ ਸੀ, ਉਹਦੇ ਕਾਰਨ ਇਸ ਟਾਈਮ ਜਿਹੜਾ ਮੌਸਮ ਅਨੁਕੂਲ ਹੈ ਵਾਢੀ ਦੇ ਲਈ। ਗੱਲ ਕਰਾਂਗੇ ਕਿਵੇਂ ਦੇ ਹਾਲਾਤ ਰਹਿਣਗੇ ਅੱਜ ਰਾਤ ਅਤੇ ਕੱਲ੍ਹ ਦੀ ਸਵੇਰ ਤੱਕ, ਤਾਂ ਕਿ ਕੱਲ੍ਹ ਦੀ ਤੁਸੀਂ ਪਲੈਨਿੰਗ ਉਸ ਹਿਸਾਬ ਨਾਲ ਕਰ ਸਕੋ। ਸੈਟਲਾਈਟ ਇਮੇਜ ਤੋਂ ਦੇਖੀ ਜਾਵੇ ਤਾਂ ਇਮੇਜ ਸਾਫ਼ ਕਲੀਅਰ ਹੈ, ਕੋਈ ਸਿਸਟਮ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਕਿਸੇ ਤਰੀਕੇ ਦੀ ਹਲਚਲ ਮੌਸਮ ਦੇ ਵਿੱਚ ਨਾ ਦੇ ਬਰਾਬਰ ਹੈ ਜੀ। ਗੱਲ ਕਰ ਲਈਏ ਤਾਪਮਾਨ ਦੀ, ਦਿਨ ਦੇ ਵੇਲੇ ਤਾਪਮਾਨ ਸਾਨੂੰ ਮਾਲਵਾ ਬੈਲਟ ਦੇ ਵਿੱਚ ਕਾਫੀ ਜ਼ਿਆਦਾ ਵਧੇ ਹੋਏ ਦਿਖਾਈ ਦੇ ਰਹੇ ਸੀ, ਜਿਸ ਦੇ ਕਾਰਨ ਬਠਿੰਡਾ, ਮਲੋਟ, ਫਾਜ਼ਿਲਕਾ, ਫਿਰੋਜ਼ਪੁਰ ਇਹਨਾਂ ਇਲਾਕਿਆਂ ਵਿੱਚ ਤਾਪਮਾਨ ਅੱਜ 36 ਤੋਂ ਲੈ ਕੇ 38 ਡਿਗਰੀ ਤੱਕ ਦੇਖਣ ਨੂੰ ਮਿਲਿਆ। ਬਹੁਤ ਜ਼ਿਆਦਾ ਗਰਮ ਦਿਨ ਰਿਹਾ ਸੀ ਅੱਜ ਦਾ, ਤੇ ਜਿਸ ਦੇ ਕਾਰਨ ਅੱਜ ਰਾਤ ਦੇ ਵੇਲੇ ਵੀ ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਗਰਮੀ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਜੀ। ਗੱਲ ਕਰ ਲਈਏ ਇਸ ਤੋਂ ਇਲਾਵਾ ਸਿਸਟਮ ਦੀ, ਸਿਸਟਮ ਜਿਹੜੇ ਨੇ ਅੱਜ ਰਾਤ ਠੀਕ ਠਾਕ ਬਣੇ ਹੋਏ ਨੇ, ਕੋਈ ਵੱਡੀ ਕਾਰਵਾਈ ਨਹੀਂ ਹੈ। ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਤੇ ਨਾਲ ਦੀ ਨਾਲ ਹਵਾ ਜਿਹੜੀ ਉੱਤਰ ਪੂਰਬ ਅਤੇ ਉੱਤਰ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਇੱਕ ਸਿਸਟਮ ਸਾਨੂੰ ਤੁਸੀਂ ਦੇਖ ਸਕਦੇ ਹੋ ਕਿ ਹਲਕੇ ਦਰਮਿਆਨੇ ਸੁਭਾਅ ਦਾ ਸਿਸਟਮ ਹਿਮਾਚਲ ਦੇ ਵੱਲ ਬਣਿਆ ਹੋਇਆ ਹੈ, ਜਿਹੜਾ ਕਿ ਲਗਭਗ ਸਵੇਰੇ 4 ਤੋਂ 5 ਵਜੇ ਦੇ ਕਰੀਬ ਸਾਨੂੰ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੀ ਬੈਲਟ ਦੇ ਵਿਚਕਾਰ ਆਉਂਦਾ ਹੋਇਆ ਦਿਖਾਈ ਦੇ ਰਿਹਾ, ਪਰ ਇਸ ਦਾ ਕੋਈ ਅਸਰ ਮੀਂਹ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ। ਹਲਕੀ ਦਰਮਿਆਨੀ ਬੱਦਲਵਾਈ ਸਵੇਰ ਦੇ ਵੇਲੇ ਛਾਈ ਰਹਿ ਸਕਦੀ ਹੈ, ਪਰ ਜਿਵੇਂ ਜਿਵੇਂ ਦਿਨ ਚੜ੍ਹੇਗਾ ਇਹ ਮੌਸਮ ਕਮਜ਼ੋਰ ਹੁੰਦਾ ਦਿਖਾਈ ਦੇਵੇਗਾ। ਹੁਣ ਗੱਲ ਕਰ ਲੈਂਦੇ ਇਸ ਤੋਂ ਬਾਅਦ ਵਿੱਚ ਆਪਾਂ ਮੌਸਮੀ ਅਲਰਟ ਦੀ। ਮੌਸਮ ਵਿਭਾਗ ਵੱਲੋਂ ਕੋਈ ਅਲਰਟ ਜਾਰੀ ਨਹੀਂ ਹੋਇਆ। ਮੌਸਮ ਡਰਾਈ ਬਣੇ ਰਹਿਣ ਦੀ ਉਮੀਦ ਹੈ 5 ਤਰੀਕ ਤੱਕ, ਯਾਨੀ ਕਿ 3 ਤੋਂ ਲੈ ਕੇ 5 ਤਰੀਕ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਦਿਨ ਦੇ ਵੇਲੇ ਹਵਾ ਪੱਛਮ ਦਿਸ਼ਾ ਤੋਂ ਅਤੇ ਸ਼ਾਮ ਦੇ ਵੇਲੇ ਹਵਾ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਹੁਣ ਓਸ ਦੀ ਮਾਤਰਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣ ਜਿਹੜਾ ਨਮੀ ਦੀ ਮਾਤਰਾ ਹੈ ਪੰਜਾਬ ਦੇ ਵਿੱਚ, ਤਾਪਮਾਨ ਘਟ ਰਿਹਾ ਹੈ, 40 ਡਿਗਰੀ ਤੋਂ ਥੱਲੇ ਤਾਪਮਾਨ ਹੈ। ਹੁਣ ਉਹ ਜਿਹੜੀ ਵੀ ਹਵਾ ਹੈ ਉਹ ਸਾਨੂੰ ਹੁਣ ਮੀਂਹ ਦੇ ਰੂਪ ਵਿੱਚ ਨਹੀਂ, ਸਾਨੂੰ ਹੁਣ ਓਸ ਦੇ ਰੂਪ ਵਿੱਚ ਦਿਖਾਈ ਦੇਵੇਗੀ। ਓਸ ਹੁਣ ਜ਼ਿਆਦਾ ਬਣੇਗੀ ਸਵੇਰ ਵੇਲੇ, ਸ਼ਾਮ ਦੇ ਵੇਲੇ ਧੁੰਦ ਦਾ ਅਸਰ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਸਵੇਰ ਦੇ ਵੇਲੇ ਧੁੰਦਾਂ ਹੁਣ ਸਾਨੂੰ ਆਮ ਦੇਖਣ ਨੂੰ ਮਿਲਣਗੀਆਂ। ਜਿਵੇਂ ਜਿਵੇਂ ਹੁਣ ਸਾਡਾ ਅਕਤੂਬਰ ਮਹੀਨਾ ਵਧੇਗਾ, ਤਾਪਮਾਨ ਅਚਾਨਕ ਗਿਰਨੇ ਸ਼ੁਰੂ ਹੋਣਗੇ, ਜਿਸ ਦੇ ਬਾਰੇ ਅਪਡੇਟ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ ਕਿਸਾਨ ਵੀਰ ਹੋ, ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਦੀ ਵੀਡੀਓ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨ ਦੇ ਨਾਲ ਮਿਲ ਸਕੇ। ਮਿਲਦੇ ਆ ਜੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਬਣੇ ਰਹੋ ਚੈਨਲ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।